ਭਾਰਤੀ ਇਮਿਊਨਿਟੀ ਪਾਰਟੀ ਦਾ ਸੂਬਾ ਕੌਂਸਲ ਮੈਂਬਰ ਇਸਤਰੀ ਨਾਲ ਜ਼ਿਲ੍ਹਾ ਪ੍ਰਧਾਨਗੀ ਮਨਜੀਤ ਕੌਰ ਗਾਮੀਵਾਲਾ ਦੇ ਨਜ਼ਦੀਕ ਉਹਨਾਂ ਦੇ ਘਰ ਤੇਜ਼ਧਾਰ ਹਥਿਆਰਾਂ ਦੇ ਨਾਲ ਕਤਲ ਕਰਨ ਦਾ ਸੀਸੀਟੀਵੀ ਫੁਟੇਜ ਸਾਹਮਣੇ ਆਇਆ ਹੈ। ਹਮਲਾਵਰ ਸੰਦੀਪ ਸਿੰਘ ਆਪਣੀ ਪਤਨੀ ਭਾਗੋ ਦੇਵੀ ਦੇ ਨਾਲ ਮਨਜੀਤ ਕੌਰ ਦੇ ਘਰ ਨਜ਼ਦੀਕ ਲੱਗੇ ਸੀਸੀਟੀਵੀ ਕੈਮਰੇ ਵਿੱਚ ਵਾਰਦਾਤ ਨੂੰ ਅੰਜਾਮ ਦਿੰਦਾ ਹੋਇਆ ਦਿਖਾਈ ਦੇ ਰਿਹਾ ਹੈ। Aone punjabi tv ਲਈ ਬਿੱਟੂ ਬੁਢਲਾਡਾ ਦੀ ਵਿਸ਼ੇਸ਼ ਰਿਪੋਰਟ।
ਮਨਜੀਤ ਕੌਰ ਦੇ ਕਾਤਲਾਂ ਨੂੰ ਗ੍ਰਿਫਤਾਰ ਕਰੋ। ਮਨਜੀਤ ਕੌਰ ਦੇ ਕਾਤਲਾਂ ਨੂੰ ਗ੍ਰਿਫਤਾਰ ਕਰੋ। ਭੈਣ ਮਨਜੀਤ ਕੌਰ ਅਮਰ ਰਹੇ।
ਮਨਜੀਤ ਕੌਰ ਵਾਸੀ ਗਾਮੀਵਾਲਾ ਦਾ ਬੋਹਾ ਕਸਬੇ ਦੇ ਵਿੱਚ ਕਤ- ਕਤਲ ਹੋਇਆ ਹੈਗਾ। ਉਹਦੇ ਸੰਬੰਧੀ ਅਸੀਂ ਮੁਕੱਦਮਾ ਨੰਬਰ ਚੌਂਤੀ ਕੱਲ੍ਹ ਮਿਤੀ ਸੱਤ ਤਿੰਨ ਪੱਚੀ ਨੂੰ ਦਰਜ ਕਰ ਲਿਆ, ਜੋ ਮ- ਮਨਜੀਤ ਕੌਰ ਦੀ ਪੁੱਤਰੀ ਵੀਰਪਾਲ ਕੌਰ ਨੇ ਨੇ ਆਪਣਾ ਬਿਆਨ ਲਿਖਵਾਇਆ। ਉਸਨੇ ਆਪਣੇ ਬਿਆਨ ਦੇ ਵਿੱਚ ਅ, ਪੰਜ ਬੰਦਿਆਂ ਦਾ ਨਾਮ ਲਿਖਾਇਆ, ਜਿਨ੍ਹਾਂ ਵਿੱਚੋਂ ਤਿੰਨ ਜੈਂਟਸ ਤੇ ਦੋ ਲੇਡੀਜ਼ ਨੇ, ਅ, ਜਿਨ੍ਹਾਂ ਵਿੱਚੋਂ ਅਸੀਂ ਸੰਦੀਪ ਸਿੰਘ ਮੇਨ ਮੁਲਜ਼ਮ ਅਤੇ ਉਸ ਦੇ ਘਰਵਾਲੀ ਭਾਗੋ ਨੂੰ ਅੱਜ ਗ੍ਰਿਫਤਾਰ ਕਰ ਲਿਆ ਤੇ ਕੱਲ੍ਹ ਉਹਨਾਂ ਨੂੰ ਪੇਸ਼ ਅਦਾਲਤ ਕਰਕੇ ਉਹਦਾ ਰਿਮਾਂਡ ਹਾਸਲ ਕਰਾਂਗੇ। ਪਰੰਤੂ ਜਿਹੜਾ ਇਹ ਰੀਅਲ ਹੈ ਵੀ ਵੀਡੀਓ ਦੇ ਵਿੱਚ ਉਹ- ਉਹਦਾ ਕਤਲ ਕਰਨ ਲਈ ਸੰਦੀਪ ਤੇ ਭਾਗੋ ਹੀ ਆ ਰਹੇ ਨੇ ਤੇ ਬਾਕੀਆਂ ਦੇ ਨਾਂ ਇਹਨਾਂ ਨੇ ਲਿਖਵਾਏ ਨੇ ਵੀ ਅ, ਉਹਦੇ ਸੰਦੀਪ ਦੇ ਹੀ ਮ- ਪਿਤਾ ਕਾਕਾ ਸਿੰਘ ਤੇ ਮਾਤਾ ਆਪਣੀ ਸਰਜੀਤ ਕੌਰ ਵੀ ਨਾਲ ਸੀ ਸਨ, ਪਰੰਤੂ ਉਹ ਵੀਡੀਓ ਦੇ ਵਿੱਚ ਨਹੀਂ ਆਏ। ਅ, ਤੀਸਰਾ ਤੀਸਰਾ ਬੰਦਾ ਜਿਹੜਾ ਹੈਗਾ ਲਛਮਣ ਸਿੰਘ, ਜੋ ਮਨਜੀਤ ਕੌਰ ਦਾ ਪਹਿਲਾ ਪਤੀ ਸੀਗਾ, ਉਸ ਦਾ ਨਾਮ ਲਿਖਾਇਆ, ਜੋ ਬੋਹਾ ਦੇ ਵਿੱਚ ਕਾਫੀ ਸਾਲਾਂ ਤੋਂ ਨਹੀਂ ਰਹਿੰਦਾ। ਪਰੰਤੂ ਅਸੀਂ ਇਹਨਾਂ ਬਾਕੀ ਰਹਿੰਦੇ ਤਿੰਨ ਦੋਸ਼ੀਆਂ ਨੂੰ ਵੀ ਜਲਦ ਤੋਂ ਜਲਦ ਗ੍ਰਿਫਤਾਰ ਕਰਕੇ ਅ, ਜੇਲ੍ਹ ਭੇਜਾਂਗੇ।
ਇਹਨਾਂ ਦਾ ਕਤਲ ਦਾ ਕਾਰਨ ਕੀ ਸੀ ਜਿਹੜਾ ਮਨਜੀਤ ਕੌਰ ਦਾ?
ਇਹਨਾਂ ਦਾ ਕਤਲ ਦਾ ਕਾਰਨ ਇਹ ਸੀਗਾ, ਇੱਕ ਥਾਣੇ ਦੇ ਲਾਗੇ ਹੀ ਅ, ਚਾਰ ਕੁ ਮਰਲੇ ਦਾ ਪਲਾਟ ਸੀਗਾ ਸਿਰਫ, ਅ, ਮੇਰਾ ਖਿਆਲ ਉਹਦੀ ਚੌੜਾਈ ਸਿਰਫ ਚਾਰ ਸਾਢੇ ਚਾਰ ਫੁੱਟ ਹੋਵੇਗੀ, ਤੇ ਜਿਨ੍ਹਾਂ ਦਾ ਇਹਨਾਂ ਦਾ ਕਾਫੀ ਚਿਰ ਤੋਂ ਦਸ ਸਾਲ ਤੋਂ ਝਗੜਾ ਚੱਲਦਾ ਆ ਰਿਹਾ ਸੀਗਾ। ਉਸ ਤੇ ਮਨਜੀਤ ਕੌਰ ਹੁਣ ਇਹ ਨਿਆਂ ਭਰ ਰਹੀ ਸੀ ਤੇ ਉਹ ਦੂਸਰੀ ਧਿਰ ਸੰਦੀਪ ਸਿੰਘ ਉਹ ਆਪਣਾ ਹੱਕ ਜਤਾਉਂਦੇ ਸਨ।